ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਮੰਤਰੀ ਜੀ ਸਿੱਖਿਆ ਮੰਤਰੀ ਹਜੂਰ ਬੈਂਸ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਪੜ੍ਹਾਈ ਦਾ ਲੈਵਲ ਆ ਸਕੂਲਾਂ ਦਾ ਲੈਵਲ ਆ ਇਹ ਬਹੁਤ ਉੱਚਾ ਚੁੱਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਜਾਰੀ ਨੇ ਤੁਸੀਂ ਦੇਖਿਆ ਹੋਊਗਾ ਕਿ ਅੱਜ ਦਾਖਲਾ ਮਹੀਨ ਜਿਹੜੀ ਆ ਉਹ ਇਸ ਸਾਲ ਦੇ ਲਈ ਨਵੇਂ ਸਾਲ ਦੇ ਲਈ ਸ਼ੁਰੂ ਕੀਤੀ ਗਈ ਆ ਸਾਡੇ ਆਨਰੇਬਲ ਡੀਸੀ ਸਾਹਿਬ ਸੋਨਾ ਸਿੰਘ ਜੀ ਉਹ ਵੀ ਇੱਥੇ ਪਹੁੰਚੇ ਨੇ ਸਾਡੋਂ ਵੀ ਸਕੂਲ ਟੀਚਰਜ਼ ਵੱਲੋਂ ਹੁਕਮ ਹੋਇਆ ਸੀ ਸਭਾਈ ਅਸੀਂ ਵੀ ਪਹੁੰਚੇ ਕਿਉਂਕਿ ਮੈਂ ਇਹਨਾਂ ਦਾ ਇਹਨਾਂ ਦੇ ਵਿੱਚ ਰਹਿਣ ਵਾਲਾ ਆਪਣਾ ਹੀ ਮੁੰਡਾ ਜਿੰਨੇ ਹੁਣ ਵੀ ਥੋੜੀ ਦੇਰ ਪਹਿਲਾਂ ਕਹ ਕੇਟੇਗੀ ਜੀ ਸਾਹਿਬ ਤੁਸੀਂ ਪਹਿਲਾਂ ਇੰਟਰਵਿਊ ਕਰ ਲਓ ਵੀ ਐਮਐਲਏ ਸਾਹਿਬ ਤਾਂ ਸਾਡੇ ਕੋਲ ਹੈਗੇ ਹੀ ਨੇ ਇਹਨਾਂ ਨੂੰ ਤਾਂ ਅਸੀਂ ਚਾਹੇ ਥੋੜੀ ਦੇਰ ਹੋਰ ਬਿਠਾ ਲਈਏ ਸੋ ਮੇਰੀ ਅਵੇਲੇਬਿਲਟੀ ਤੋਂ ਮੈਨੂੰ ਖੁਸ਼ੀ ਵੀ ਹੁੰਦੀ ਹੈ ਇਸ ਗੱਲ ਦੀ ਕਿ ਇਹ ਅਵੇਲੇਬਿਲਟੀ ਮੇਰੀ ਆਲਵੇਸ ਇਹਨਾਂ ਦੇ ਲਈ ਹੈਗੀ ਹੈ ਤੋ ਮੈਂ ਚਾਹੁੰਦਾ ਕਿ ਜਿਹੜਾ ਇਹ ਕੰਮ ਤੋਰਿਆ ਹੈਗਾ ਸਕੂਲਾਂ ਦੇ ਵਿੱਚ ਉਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਨਿਭਾਈਏ ਬਾਕੀ ਹਰ ਸਕੂਲ ਦੇ ਵਿੱਚ ਜਿਵੇਂ ਪਹਿਲਾਂ ਵੀ ਗੱਲ ਕਰਕੇ ਜਿਹੜਿਆ ਕੋਈ ਸਕੂਲ ਅਜ ਬਾਉਂਡਰੀ ਲੈਸ ਨਹੀਂ ਹੈਗਾ ਸਕੂਲਾਂ ਦੇ ਵਿੱਚ ਜਿਹੜੀਆਂ ਬਾਉਂਡਰੀ ਵਾਲ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ ਸੋ ਹਰ ਇੱਕ ਤਰ੍ਹਾਂ ਦਾ ਜਿਹੜਾ ਸਕੂਲ ਨੂੰ ਇਨਫਰਾਸਟ੍ਰਕਚਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਫੇਰ ਇੱਕ ਤੁਹਾਡੇ ਚੈਨਲਜ਼ ਦੇ ਮਾਧਿਅਮ ਰਹੀਂ ਬੇਨਤੀ ਕਰਨੀ ਚਾਹੁੰਗਾ ਕਿ ਸਕੂਲਾਂ ਦੇ ਵਿੱਚ ਜਿਹੜਾ ਵੀ ਕੰਮ ਹੋਣ ਵਾਲਾ ਹੈਗਾ ਪੰਚਾਇਤਾਂ ਦੇ ਨਾਲ ਰਲ ਕੇ ਸਰਕਾਰ ਦੇ ਨਾਲ ਰਲ ਕੇ ਡੀਸੀ ਸਾਹਿਬ ਕੋਲੇ ਪਹੁੰਚ ਕਰੋ ਸਾਡੇ ਕੋਲੇ ਕਰੋ ਸਰਕਾਰ ਤੁਹਾਡੇ ਨਾਲ ਹੈਗੀ ਆ ਅਸੀਂ ਤੁਹਾਡੇ ਨਾਲ ਆ ਸੋ ਮੇਰੀ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਉਹ ਸਹੂਲਤਾਂ ਦੇਈਏ ਜਿਹੜੀਆਂ ਇੱਕ ਜਿਹੜੀਆਂ ਸਹੂਲਤਾਂ ਦੇਖ ਕੇ ਬੱਚੇ ਤੇ ਉਹਨਾਂ ਦੇ ਮਾਪੇ ਜਿਹੜੇ ਨੇ ਉਹ ਸਾਡੇ ਲਈ ਖਿੱਚੀ ਆਣ ਕਿ ਪੜ੍ਹਾਈ ਦੀ ਕੋਈ ਕਮੀ ਨਹੀਂ ਸਾਡੇ ਟੀਚਰਸ ਜਿਹੜੇ ਨੇ ਉਹ ਬਹੁਤ ਯੋਗ ਨੇ ਪੜ੍ਹੇ ਲਿਖੇ ਟੀਚਰਸ ਨੇ ਬਾ ਕਮਾਲ ਜਿਹੜੀ ਪੜ੍ਹਾਈ ਕਰਾਉਂਦੇ ਨੇ ਇਸ ਗੱਲ ਦਾ ਮੈਨੂੰ ਮਾਣ ਆ ਤੋ ਆਪਾਂ ਚਾਹੁੰਦੇ ਮੈਂ ਇਹ ਨਹੀਂ ਕਹਿੰਦਾ ਕਿ ਫਲਾਣਾ ਸਕੂਲ ਐਦਾਂ ਫਲਾਣਾ ਕਿਉਂਕਿ ਠੀਕ ਹੈ ਹਰ ਬੰਦੇ ਦੀ ਆਪਣੀ ਕੋਈ ਕਿਤੇ ਲਾਉਣਾ ਚਾਹੁੰਦਾ ਉਹ ਕਿਤੇ ਲਾਉਣਾ ਚਾਹੁੰਦਾ ਪਰ ਜੇ ਜਿਹੜਾ ਬੰਦਾ ਨਹੀਂ ਪੜਾ ਸਕਦਾ ਪ੍ਰਾਈਵੇਟ ਸਕੂਲਾਂ ਜਾਂ ਨਹੀਂ ਜਾਣਾ ਚਾਹੁੰਦਾ ਜਾਂ ਅਗਲੇ ਨੂੰ ਲੱਗਦਾ ਕਿ ਮੇਰਾ ਸੱਚਾ ਸਰਕਾਰੀ ਸਕੂਲ ਚ ਹੀ ਪੜੇ ਤਾਂ ਉਹਨਾਂ ਨੂੰ ਜਿਹੜੀ ਆ ਇੱਕ ਆਲਾ ਦਰਜੇ ਦੀ ਪੜ੍ਹਾਈ ਜਿਹੜੀ ਇੱਕ ਮੈਰੀ ਸਿੱਖ ਹੈ ਜਿਹੜੀ ਉਹ ਪ੍ਰਦਾਨ ਕੀਤੀ ਜਾਊਗੀ ਹਾਂਜੀ ਅਸੀਂ ਦਾਖਲਾ ਕੈਂਪੇਨ ਸ਼ੁਰੂ ਕੀਤੀ ਹੈ ਅਕੈਡਮਿਕ ਸੈਸ਼ਨ 25 26 ਦੀ ਡਿਸਟ੍ਰਿਕਟ ਲੈਵਲ ਤੇ ਇਮੈਂ ਇੱਕ ਤਾਂ ਸਾਰੇ ਟੀਚਰਸ ਨੂੰ ਇਥੇ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿਉਂਕਿ ਪਿਛਲੇ ਸਾਲ ਤੋਂ ਇਸ ਸਾਲ ਇਨਰੋਲਮੈਂਟ ਕਾਫੀ ਜ਼ਿਆਦਾ ਹੋਈ ਹੈ ਪਰ ਨਾਲ ਮੈਂ ਪੂਜੋਰ ਅਪੀਲ ਵੀ ਸਾਰਿਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਪੂਰੇ ਆਪਣੇ ਸਸਟੇਨਡ ਅਫਰਟਸ ਕਰਨ ਸੋ ਥੈਟ ਆਪਣੇ ਜਿਹੜੇ 5% ਜਾਂ 10% ਦੇ ਟਾਰਗੇਟ ਮਿਲੇ ਹੋਏ ਹਨ ਉਹਨਾਂ ਟਾਰਗੇਟਸ ਨੂੰ ਕਰਾਸ ਕਰਕੇ ਹੋਰ ਜ਼ਿਆਦਾ ਅਚੀਵਮੈਂਟਸ ਕਰਨ ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜੋ ਸਿੱਖਿਆ ਦਾ ਮਤਲਬ ਹੈ ਸਾਡੇ ਲਈ ਇੱਕ ਵਿਅਕਤੀ ਦੇ ਵਿਕਾਸ ਲਈ ਤੇ ਸਾਰੇ ਦੇਸ਼ ਸਾਡੀ ਸਟੇਟ ਦੇ ਵਿਕਾਸ ਲਈ ਸੋ ਆਈ ਵਿਸ਼ ਥੈਮ 올 द बेस्ट फॉर दिस ਕਿਉਂਕਿ ਨਾ ਮਾਪਿਆਂ ਨੂੰ ਵੀ ਅਪੀਲ ਕਰਦੇ ਜਿਹੜੇ ਪ੍ਰਾਈਵੇਟ ਸਕੂਲਾਂ ਜਿਵੇਂ ਬੱਚੇ ਅੱਜ ਤੋਂ ਜ਼ਿਆਦਾ ਜਾ ਰਹੇ ਨੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਵੱਲੋਂ ਬਹੁਤ ਜ਼ਿਆਦਾ ਪੂਰ ਜ਼ੋਰ ਉਪਰਾਲੇ ਕੀਤੇ ਗਏ ਹਨ ਕਿ ਜਿਹੜੇ ਸਰਕਾਰੀ ਸਕੂਲ ਹਨ ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਇਨਫੈਕਟ ਉਹਨਾਂ ਤੋਂ ਉੱਪਰ ਲੈ ਕੇ ਆਲ ਹੁਣ ਹਰ ਕਿਸਮ ਦੀਆਂ ਫੈਸਿਲਿਟੀਆਂ ਆਪਣੇ ਗਵਰਨਮੈਂਟ ਸਕੂਲਸ ਵਿੱਚ ਅਵੇਲੇਬਲ ਹਨ ਮਾਪਿਆਂ ਨੂੰ ਮੈਂ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆ ਕੇ ਦੇਖੋ ਕਿ ਸਾਡੇ ਸਕੂਲ ਕਿੰਨੇ ਵਧੀਆ ਹਨ ਸਾਰੀਆਂ ਮਾਡਰਨ ਫੈਸਿਲਿਟੀਆਂ ਹਨ LED ਸਕਰੀਨਸ ਹਨ ਮਾਡਰਨ ਸਾਰੇ ਟੈਕਨੀਕਸ ਹਨ